ਵਾ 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 ਓਏ ਓਏ, ਓ ਮੇਰਾ ਜੀਜਾ ਮਾਰਤਾ ਓਏ। ਹਾਏ ਮੇਰਾ ਸਾਲਾ, ਓ ਵੱਡਿਆ, ਹਾਏ ਹਾਏ ਜੀਜਾ, ਓ ਜੀਜਾ, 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 ਓ ਜੀਜਾ, ਜੀਜਾ ਉੱਠੀ, ਜੀਜਾ, ਜੀਜਾ।
ਓਏ ਇਹਦਾ ਆਪਣੀ ਨਿਕਲ ਗਿਆ ਮੇਰੇ ਸਾਲੇ।
ਹੋਵੇ ਬਿੰਦਰ ਦੀ ਮਾਰੀ ਅੰਨ੍ਹਾ ਹੋਇਆ ਵੇ।
ਮੈਂ ਤਾਂ ਆਪਦੇ ਭਾਈ ਦੀ ਵੱਜੀ ਘਰੀ ਪੱਟਿਆ ਗਿਆ।
ਹਾਏ ਓਏ ਮੇਰੇ ਸਾਲੇ, ਓ ਮੇਰਾ ਜੀਜਾ ਮਾਰਤਾ ਓਏ। ਓ ਜੀਜਾ, ਜੀਜਾ ਉੱਠੀ, ਉੱਠ, ਉੱਠ ਖੜ ਜੀਜਾ, ਜੀਜਾ ਖੜਾ ਹੋ, ਖੜਾ ਹੋ ਜੀਜਾ,
ਹੋਵੇ ਪੱਟੇ ਗਏ ਵੇ ਤੂੰ ਬਿੰਦਰ ਦੀ ਮਾਰ।
ਮੇਰੇ ਸਾਲ ਦੇ ਇਹਨੇ ਕਿਹਾ ਕਹਿੰਦੀ ਬੰਦੇ ਦੇਖੀ ਜਾਂਦੇ ਨੇ ਉੱਤੋਂ ਦੀ, ਭਾਈ ਦੀ ਮਰਵਾ ਦੀ ਡਾਂਗ। ਚੱਕੋ ਯਾਰ, ਚੱਕੋ ਚੱਕੋ ਚੱਕੋ।
ਓਹੋ, ਤੈਨੂੰ ਕੀ
ਜੀਜਾ।
ਓ ਬਿੰਦਰਾ,
ਪਤਾ ਸੀ? ਤੈਨੂੰ ਅੰਨਾ ਹੋਇਆ ਦੀਨਾ ਨਹੀਂ ਦਿੰਦਾ।
ਓਏ ਮੰਜਾ, ਮੰਜਾ ਲਿਆ, ਮੰਜਾ ਲਿਆ, ਘਰੇ ਲੈ ਕੇ ਚਲੋ, ਘਰੇ, ਘਰੇ ਲੈ ਕੇ ਚਲੋ, ਘਰੇ।
ਮੇਰੇ ਸਾਲ ਦੀ ਛੱਡ ਜਵਾਨੀ। ਹਾਂ ਆਈ ਅੰਦਰੀ ਅੰਦਰੀ ਲੈ ਆ ਜਾ।
ਹਾਏ ਓਏ ਜੀਜਾ, ਹਾਏ ਓਏ ਮੇਰਾ ਜੀਜਾ ਮਾਰਤਾ ਓਏ। ਓ ਵੱਡਿਆ ਤੇਰਾ ਬੇੜਾ ਵਹਿ ਗਿਆ ਓਏ, ਓ ਵੱਡਿਆ, ਓ ਵੱਡਿਆ ਤੇਰਾ ਬੇੜਾ ਵਹਿ ਗਿਆ।
ਇਹਨੇ ਮਰਵਾਈ ਐ ਮੈਨੂੰ, ਕਹਿੰਦੀ ਬੰਦੇ ਆ ਗਏ ਉੱਤੋਂ ਦੀ। ਹਾਂ
ਹਾਏ ਓਏ, ਹਾਏ।
ਮੈਂ ਆਈ ਤਾਂ ਕਿਹਾ ਸੀ ਤੈਨੂੰ ਨਾਲੇ।
ਭਾਬੀ ਤੂੰ ਤਾਂ ਦੇਖ ਲੈਂਦੀ ਵੀ ਕੌਣ ਆ।
ਵੇ ਹੁਣ ਐ ਬਹਿ ਕੇ ਨਹੀਂ ਸਰਨਾ, ਮੱਥੇ ਤੇ ਹੱਥ ਰੱਖ ਕੇ ਸੌਦਾ ਸੁਦਾ ਲਿਆ ਜਾ ਕੇ, ਸਿਆਪਾ ਖੜਾ ਹੋ ਗਿਆ। ਹਾਂ ਤਾਂ ਉਹ ਨਿਕਲੀ ਉਦਲੀ, ਉਹ ਨਹੀਂ ਆਈ ਹੈਗੀ। ਮੈਨੂੰ ਆਇਆ ਜੇ ਉਹ ਆ ਗਈ ਨਾ ਬਾਰਾਂ ਤਾਲੀ, ਉਹਨੇ ਊਂ ਨੀ ਖਹਿੜਾ ਛੱਡਣਾ ਹੈਗਾ ਵੀ ਮੇਰਾ ਬੰਦਾ ਮਾਰਤਾ।
ਵੱਜੀ ਵੀ ਡਾਂਗ ਪੂਰੇ ਜ਼ੋਰ ਨਾਲ ਆ।
ਸੱਟ ਵਾਲੀ ਭੈੜੀ ਵੱਜ ਗਈ ਉਹਦੇ ਮੈਨੂੰ ਲੱਗਦਾ।
ਮੈਨੂੰ ਅਜੇ ਮੈਨੂੰ ਪਤਾ ਹੁੰਦਾ ਵੀ ਬਿੰਦਰ ਆਪਣਾ, ਮੈਂ ਕਾਹਨੂੰ ਮਾਰਦਾ।
ਪਰ ਤੈਨੂੰ ਕਿਹੜਾ ਮੂਹਰੇ ਦਿਸਿਆ ਨਹੀਂ ਹੈਗਾ?
ਤੇਰਾ ਬੇੜਾ ਬੈਠਾ ਤੇਰਾ,
ਅੰਨਾ ਹੋਇਆ ਸੀਗਾ, ਡਾਂਗ ਮਾਰਨ ਲੱਗਿਆ। ਏਡੀ ਕੀ ਕਾਹਲੀ ਸੀ ਤੈਨੂੰ ਡਾਂਗ ਚਲਾਉਣ ਦੀ, ਦੱਸ।
ਤੂੰ ਹੀ ਨਹੀਂ ਕਹਿੰਦੀ ਬੰਦੇ ਆ ਗਏ, ਚੋਰ ਆ ਗਏ, ਨਾਲੇ ਹਾਂ ਭਾਈ
ਹੂੰ ਬਣਦਾ ਵੱਡਾ ਬੈਲੀ।
ਚਾਚਾ ਓਏ, ਓ ਚਾਚਾ,
ਮਰਵਾਤਾ ਤੀਗਾ।
ਆ ਗਿਆ।
ਆ ਸਾਲਾ ਕੀ ਚੰਦ ਚਾੜਤਾ ਤੈਨੇ?
ਕੀ ਹੋ ਗਿਆ?
ਸਿਰ ਤਾਂ ਖੰਬੜ ਵਾਂਗੂ ਖੋਲਤਾ ਉਹਦੇ ਤੈਨੇ ਮਾਰ ਕੇ ਡਾਂਗ ਹੈ।
ਬੱਚੀ ਭੈਣ ਦਾ ਆਈ ਦਾ ਬੇੜਾ ਬੈਠਿਆ।
ਕੋਈ ਨਾ ਕਾਹਨੂੰ ਤਾਂ ਬੋਲਦਾ ਵੀ ਨੀ, ਗੁੰਮ ਹੋਇਆ ਪਿਆ, ਬੋਲਿਆ ਨਹੀਂ। ਇਹ ਨਹੀਂ ਪਤਾ ਪੀਜੇ ਲਿਜਾਣਾ ਬਾਬਾ, ਇਹ ਤਾਂ ਭੂਆ ਨੂੰ ਫੋਨ ਕਰਤਾ ਉਹਨੇ ਦੂਏ ਨੇ, ਉਹਦੇ ਸਾਲੇ ਨੇ।
ਹਾਏ ਬਾਈ।
ਉਹ ਤਾਂ ਸਣੀ ਮਾਮਾ, ਸਣੀ ਭੂਆ ਸਾਰੇ ਆਉਂਦੇ ਨੇ।
ਬੇ ਭਾਗ ਜਾ ਫਿਰ, ਰਿਸ਼ਤੇਦਾਰ ਆਉਣਗੇ।
ਭੈਣ ਸਾਲੇ ਦਾ ਕਿੱਲਾ ਵੇਚ ਕੇ ਖਹਿੜਾ ਛਡਾਉਣਾ ਪਊਗਾ ਹੁਣ ਤੈਨੂੰ ਮੈਂ ਦੱਸਾਂ ਗੱਲ।
ਬੇ ਚੁੱਪ ਕਰ ਜਾ ਚੰਗਾ, ਉਹੀ ਨਾ ਤੂੰ ਵੀ ਪੈਰ ਕੱਢੀ ਜਾਇਆ ਕਰ। ਮੇਰੀ ਗੱਲ ਸੁਣ ਲਾ, ਉਹਨੂੰ ਦਵਾਈ ਦੱਪਾ ਦਵਾ ਦਾਂਗੇ ਚੱਜ ਨਾਲ।
ਚੱਲ ਫਿਰ ਮੈਂ
ਜਾਂ ਤੂੰ ਐਂ ਕਰ, ਮੈਂ ਕਹਿੰਦੀ ਆ ਸੇਵੀਆਂ ਸੂਵੀਆਂ ਬਣਾ ਕੇ ਦੇ ਦਾਂਗੇ, ਇਹਨੂੰ ਲੈ ਜਾ ਨਾਲ ਸੌਦਾ ਲਿਆ ਭੱਜ ਕੇ।
ਚੱਲ ਉਹ ਸੌਦਾ ਲੈ ਕੇ ਆਈਏ ਫਿਰ ਆਪਾਂ ਜਾ ਕੇ।
ਮੈਂ ਤੂੰ ਸੌਦਾ ਤੂੰ ਲਿਆਉਂਦਾ ਜਾ ਕੇ, ਮੈਂ ਸਿਰ ਦੀ ਮਾਲਸ਼ ਕਰਦਾ, ਖਬਰਾਂ ਬੋਲੀ ਪਵੇ।
ਨਹੀਂ ਨਹੀਂ, ਤੂੰ ਮੜਾ ਮੇਰੇ ਨਾਲ ਚੱਲ, ਕੋਈ ਨਾ ਆ ਜਾ।
ਉਹ ਮੈਨੂੰ
ਬੇ ਭਾਗ ਜਾ ਬਾਈ ਬਣ ਕੇ, ਐ ਨਹੀਂ ਕਰਦੇ ਹੁੰਦੇ ਹੈਗੇ।
ਲੈ ਆਹ ਦੇ ਪਰਨਾ ਦੇ ਮੈਨੂੰ ਪੀਲਾ ਜਾ, ਕਿੱਥੇ ਮੈਂ ਪਰਨਾ ਬੰਨ ਕੇ ਜਾਵਾਂ।
ਉਹ
ਲਿਆ ਕੱਢ ਕੇ ਦੇਵਾਂ ਪਰਨਾ।
ਪਰਦੇ ਨੂੰ ਕੀ ਆ ਚਾਚਾ, ਆਈ ਆ ਜਾ ਯਾਰ।
ਅੱਠ ਦਾ ਸ਼ਹਿਰ ਚੱਲਾਂਗੇ।
ਬੰਨ ਨੂੰ ਚਾਹ ਚੂਹ ਦਾ ਪਿਲਾ ਦੋ।
ਬੇ ਤੈਨੂੰ ਚਾਹ ਦੀ ਹੋ ਰਹੀ ਆ, ਇਹ ਤੇ ਸਾਡਾ ਮਰਨ ਹੋਇਆ ਪਿਆਗਾ।
ਚੱਕ ਲੈ ਤਾ ਓਏ ਪਾਗੜ ਦਾ ਉਥੋਂ ਮੁੜੇ ਸੀ ਪਰਨਾ ਬਾਹਰ।
ਉਹਨੇ
ਲੈ ਚੱਲ ਤੂੰ ਮੇਰੇ ਨਾਲ ਹੀ ਚੱਲ ਫਿਰ।
ਉਹ ਮੈਨੂੰ ਐ ਤੇ ਮੈਨੂੰ ਕੰਮ ਤੀ ਇੱਥੇ, ਮੈਂ ਥੱਲੇ ਉਹ
ਭਾਗ ਜਾ।
ਨਹੀਂ ਨਹੀਂ ਕੰਮ ਨਹੀਂ, ਤੂੰ ਆ ਜਾ ਆ ਜਾ।
ਕਰ ਦਿੰਦਾ ਹੈ, ਰੇ ਪਾਉਣਾ ਦੀ ਮੈਨੇ।
ਬੇ ਭਾਗ ਜਾ ਬਾਈ ਬਣ ਕੇ, ਕਿਉਂ ਉਹੀ ਬੇ ਪਿਆਵਾਂ ਨੇਕੜੂ ਹੁਣੇ, ਐਡੀ
ਚਾਚੀ ਫਿਰ ਚਾਹ ਤਾਂ ਪਿਲਾ ਦੋ।
ਸ਼ਹਿਰੀ ਸ਼ਹਿਰੀ ਪਾਵਾਂਗੇ ਚਾਹ, ਸ਼ਹਿਰੀ ਪਾਵਾਂਗੇ।
ਗੱਲ ਹੋਈ ਪਈ ਆ, ਤੁਹਾਨੂੰ ਚਾਹ ਦੀ ਪਈ ਐ।
ਚਲ ਆ ਜਾ ਚਾਚੀ ਦਾ ਹਰਖ ਦੀ ਵਾਲੀ ਆ।
ਨਪੁੱਤਿਆਂ ਨੇ ਉਹੀ ਲੈ ਦੱਸ ਘਰ ਤਾਂ ਅੱਧਾ ਪੱਟਿਆ ਪਿਆ, ਕਹਿੰਦਾ ਆਖੇ ਚਾਹ ਬਣਾ ਦੇ, ਹੁਣੇ ਪਿਆਉ ਉਹਨਾਂ ਨੂੰ ਕੌਫੀ।
ਲੈ ਜਾ।
ਆ ਗਿਆ ਬਾਬਾ।
ਸਤਿ ਸ੍ਰੀ ਅਕਾਲ ਬਾਬੂ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਹੋ?
ਉਹ ਕਿਰਪਾ ਤੁਹਾਡੀ।
ਬਹਿ ਜਾਂਦੇ, ਖੜ ਜਾ।
ਬਾਬਾ ਚਾਚਾ ਬਹਿ ਜਾ ਓਏ। ਸੌਦਾ ਪਾਏ ਓਏ ਜੀ।
ਸੌਦਾ ਤਾਂ ਠੀਕ ਆ, ਪਹਿਲਾਂ ਵਾਲਾ ਹਿਸਾਬ ਰਹਿੰਦਾ ਆਪਣਾ।
ਪਹਿਲਾਂ ਵਾਲਾ ਸਾਹਿਬ ਕਰਤਾ ਦਿੱਤਾ।
ਓਏ ਆਹ ਲੈ ਗਿਆ ਤੇ ਪਤੌਰਾ ਉਦੋਂ ਬਾਅਦ ਚ
ਇਹ ਕਦੋਂ ਲੈ ਗਿਆ?
ਮਹੀਨਾ ਕੁ ਪਹਿਲਾਂ ਲੈ ਗਿਆ ਇਹ।
ਕਿੱਧਰ ਸਿੱਟਾ ਉਹ ਸੌਦਾ ਲੈ ਕੇ ਤੂੰ?
ਚਾਚਾ ਸਹੁੰ ਤੇਰੀ ਓਏ, ਸੁੱਖ ਸੁੱਖੀ ਤੇਰੇ ਵਿਆਹ ਦੀ।
ਨਾ ਮੇਰੇ ਨਾਂ ਤੇ ਲੈ ਗਿਆ ਇਹ ਸੌਦਾ।
ਹੋਰ ਵੀ ਤਾਂ ਕਹਿੰਦਾ ਉਹਨੇ ਮੰਗਾਇਆ ਗਾ ਤਾਏ ਨੇ ਮੇਰੇ।
ਆ ਦਸ ਹਜ਼ਾਰ ਦਾ ਸੌਦਾ ਕਿੱਧਰ ਸਿੱਟਾ ਤੂੰ?
ਉਹ ਮੇਰੀ ਗੱਲ ਤਾਂ ਸੁਣ ਲੈ ਚਾਚਾ, ਤੂੰ ਤਾਂ ਗੱਲ ਪੈ ਗਿਆ ਯਾਰ। ਉੱਥੇ ਨਾ ਮੈਂ ਸੁੱਖ ਸੁੱਖੀ ਦੀ ਵੀ ਚਾਚੇ ਦਾ ਵਿਆਹ ਹੋ ਜੇ, ਮੈਂ ਸੌਦਾ ਚੜਾ ਕੇ ਜਾਊਂਗਾ। ਹੋਰ ਬਾਬਾ ਆਪਣੇ ਕਰਤਾਰ ਤੋਂ ਪੁੱਛ ਲਈ, ਮੈਂ ਪੁੱਛਾ ਦੂੰਗਾ ਤੈਨੂੰ।
ਭੁੱਖੇ ਦਾ ਮੇਰੇ ਹਲੇ ਆਪ ਮਰੀ ਜਾਂਦੇ ਆ। ਲੈ ਸੇਠ, ਅੱਗੇ ਤੋਂ ਭਾਈ ਸੌਦਾ ਨਾ ਚੁਕਾਈ, ਇਹਦਾ
ਹੋਰ
ਠੀਕ ਹੈ ਜੀ, ਠੀਕ ਹੈ ਜੀ।
ਮੈਂ ਆਪ ਹੀ ਦੇਖੂੰ। ਚੱਲ ਤੂੰ ਹੁਣ ਸੌਦਾ ਪਾ ਦੇ।
ਤੇ ਚਾਚਾ ਗੱਲ ਪੈਂਦਾ
ਗੱਲ ਨਾ ਪਵਾਂ, ਦਸ ਹਜ਼ਾਰ ਦਾ ਸੌਦਾ ਯਾਰ, ਕੋਈ
ਲੈ ਲਿਖਾ ਫਿਰ,
ਚਾ ਬਹੁਤ ਤੇਰਾ ਓਏ ਆ ਹੋ ਜਾ, ਤੇਰਾ ਵਿਆਹ ਵੀ ਹੋ ਗਿਆ, ਸੁੱਖ ਸੁੱਖੀ ਦੀ ਉੱਥੇ ਮੈਂ ਝੋਲੀ ਅੱਡ ਗਿਆ ਐ
ਮਾੜੇ ਵਿਆਹ 'ਚ ਜਾਂਦਾ ਦਸ ਹਜ਼ਾਰ ਦਾ ਸੌਦਾ? ਵਾਹ ਸੁੱਕ।
ਲੈ ਲਿਖਾਓ ਜੀ ਸਮਾਨ।
ਐ ਐ ਅੱਡੀ ਦੀ ਝੋਲੀ ਉੱਥੇ।
ਚੱਲ ਚੱਲ, ਪੰਜ ਕਿੱਲੋ ਦਾ ਸ਼ੱਕਰ ਪਾ ਦੀ।
ਸ਼ੱਕਰ ਹੋ ਗਈ ਜੀ,
ਹਾਂ, ਤੇ ਪੰਜ ਕਿੱਲੋ ਖੰਡ ਪਾ ਦੀ।
ਚਾਚਾ ਗੁੜ ਵੀ ਪਵਾ ਦਸ ਕਿਲੋ, ਸਮਾਨ ਮੁੱਕਿਆ ਵਾ।
ਹੋ ਗਈ ਜੀ।
ਚਾਹ ਪੱਤੀ ਦਾ ਪੈਕਟ ਪਾ ਦੇ ਇੱਕ,
ਚਾਹ ਪੱਤੀ ਹੋ ਗਈ ਜੀ ਇੱਕ ਪੈਕਟ।
ਤੇ ਬੜੀਆਂ ਪਾ ਦੀ ਇੱਕ।
ਬੜੀਆਂ ਹੋ ਗਈਆਂ ਜੀ।
ਹਾਂ, ਲੂਣ ਮਿਰਚ ਮਸਾਲੇ ਜੇ ਪਾ ਦੀ। ਆਹ ਭਾਈ ਅੱਧੀ ਅੱਧੀ ਕਿੱਲੀ ਕਰਦੀ ਚਾਹੇ ਤਾਂ।
ਹਾਂ ਹਾਂ, ਸਾਬਣਾ ਸੁਬਣਾ
ਸਾਬਣਾ ਪਾ ਦੇ, ਹਾਂ, ਕੱਪੜੇ ਧੋਣ ਵਾਲੀ ਪਾ ਦੇ, ਨਹਾਉਣ ਵਾਲੀ ਪਾ ਦੇ।
ਠੀਕ ਹੈ। ਹੋਰ ਤੇਲ ਤੱਪਾ ਕੁਛ?
ਹੋਰ ਸਰੋਂ ਸਰੋਂ ਦਾ ਤੇਲ ਕਰ ਦੇ ਸੱਚ ਇੱਕ ਪੰਜ ਲੀਟਰ ਭਾਈ।
ਸਰੋਂ ਤੇਲ ਹੋ ਗਿਆ ਜੀ।
ਹੋਰ ਓਏ
ਸਾਂਭ ਸਾਂਭ ਪਵਾਲੀ ਦਸ ਕਿਲੋ ਗੁੜ ਪਵਾਲਾ ਅਲੱਗ ਅਲੱਗ ਕਰ ਦੇ ਵੀ ਹੈ।
ਬਰਫੀ ਬਰਫੀ ਵਾਲਾ ਗੁੜ ਪਾ ਦੇ,
ਠੀਕ, ਗੱਟੇ ਹੀ ਕਰ ਦਿੰਦੇ ਆ।
ਦਸ ਕੁ ਕਿਲੋ ਕਰ ਦੇ।
ਚਲੋ ਤੁਹਾਡੀ ਇੱਛਾ, ਚੱਲ ਕੱਟਾ ਹੀ ਕਰਾ ਘੜੀ ਘੜੀ ਨਾਲ ਤਾਂ ਹੁਣ ਅੱਗੇ ਹੈ। ਤੇ ਆਹ ਸੌਂਫ ਪਾ ਦਿਓ ਜੀ।
ਹਾਂ ਹਾਂ,
ਹੋਰ ਹੋਰ ਕੀ ਪਾਉਣਾ?
ਸੌਂਫ ਹੋ ਗਿਆ ਜੀ।
ਆ ਖਿਚੜੀ ਹੁੰਦੀ ਆ, ਉਹ ਵੀ ਕੀ ਕਹਿੰਦੇ, ਕੀ ਕਹਿੰਦੇ ਬਾਬਾ ਨੂੰ ਨਾ ਸੱਚ ਚਾਚਾ ਬਾਪ।
ਕੀ
ਖਤਾਈ ਹੁੰਦੀ ਹੈ, ਖਤਾਈ।
ਹਾਂ ਉਹ ਪਾ ਦੋ ਪਾ ਦੋ, ਤੁਹਾਨੂੰ ਪਤਾ ਬਾਕੀ ਸਮਾਨ ਕਿਹੜਾ ਪਾਉਣਾ, ਪਾ ਦੋ ਬਸ।
ਹਾਂ
ਵਾਹ, ਉਹ ਪਾ ਦੇ ਜਿਹੜਾ ਪਹਿਲਾਂ ਲੈ ਕੇ ਆਉਣਾ ਹੁੰਦਾ ਮੈਂ।
ਹਾਂ, ਇਕੱਠਾ ਸਮਾਨ ਆ।
ਹਾਂ,
ਠੀਕ ਹੈ, ਇਹ ਅੱਡ ਕਰਨਾ ਹੈ।
ਲੈ ਕੇ ਲੂਜੇ ਵੀ ਪਾ ਦਿਓ,
ਨਾ ਨਾ, ਇੱਕ ਉਹ ਛੇਵੀਂ ਦਾ ਪੈਕਟ ਕਿਉਂ ਨਹੀਂ ਆਉਂਦਾ
ਵਿੱਚ ਹੀ ਚੱਲਣ ਦਿਓ।
ਹਾਂ ਹਾਂ, ਸੇਵੀਆਂ
ਜੇ ਬੰਦੇ ਸੱਟ ਸੁੱਟ ਬਾਜੇ, ਉਹ ਪਾ ਦੇ ਇੱਕ ਪੈਕਟ ਦੋ।
ਸੇਵੀਆਂ ਕਰਤੀਆਂ ਜੀ।
ਹਾਂ, ਬਸ ਆਹ ਪਾ ਦੇ ਸੌਦਾ।
ਹਾਂ ਠੀਕ ਆ, ਪਹਿਲਾਂ ਨਾ ਕਰਦੀ ਟਾਈਮ ਨਾਲ।
ਹਾਂ ਇਹ ਹਾਂ ਹਾਂ, ਮੈਂ ਕਰਦਾ ਗੱਲ ਘਰੇ ਜਾ ਕੇ, ਫਿਰ ਦੇਖਦਾ ਕਰੂੰਗਾ ਹਿਸਾਬ ਕਿਤਾਬ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਭੇਜ ਦੇਗਾ ਇਹ ਸੌਦਾ ਆਪ ਹੀ?
ਹਾਂ, ਭੇਜ ਦਾਂਗੇ, ਭੇਜ ਦਾਂਗੇ।
ਬਸ ਠੀਕ ਹੈ। ਚੱਲ ਓਏ, ਤੇਰੇ ਤਾਂ ਮੈਂ ਕਰਾਉਣਾ ਲੰਗਰ 'ਚ ਸੇਵਾ।
ਕਾਹਨੂੰ ਯਾਰ ਚਾਚਾ ਤੂੰ ਤਾਂ ਗੱਲ ਪੈਂਦਾ ਧੱਕੇ ਨਾਲ ਹੁਣ, ਆਹ ਚੰਗੀਆਂ ਗੱਲਾਂ ਥੋੜੀਆਂ ਤੇਰੇ ਵਾਸਤੇ।
ਨਾ ਨਾ, ਲੰਗਰ ਸੇਵਾ ਮੈਂ ਕਰਾਉਂ ਤੇ ਤਾਂ ਮੈਂ ਲਾਉਂ ਧੌੜੀ ਜਾ ਕੇ ਮੇਰੇ ਆ ਸਾਲਿਆ ਜਮੀ 'ਚ।
ਚਾਚਾ ਯਾਰ ਦੇਖ, ਸੁੱਖ ਸੁੱਖੀ ਤੇਰੀ ਪੂਰੀ ਹੋਈ ਹੈ ਕਿ ਨਾ, ਐਂ ਦੱਸ ਤੇ ਯਾਰ ਤੂੰ ਹੈਂ।
ਕਾਦੀ ਮਕਲਾਵੇ ਦੀ ਸੁੱਖਾ, ਦਸ ਹਜ਼ਾਰ ਦਾ ਸੌਦਾ ਤਾਂ ਮੇਰੇ ਆ ਸਾਲਿਆ ਕੋਈ ਮਾੜੇ ਵਿਆਹ ਤੇ ਨਹੀਂ ਲੈ ਕੇ ਜਾਂਦਾ।
ਯਾਰ ਤਨਖਾਹ ਚੋਂ ਕੱਟ ਲਈ ਮੇਰੀ, ਕੱਢੇ ਕੀ ਗੱਲ ਹੈ ਯਾਰ ਚਾਚਾ ਫਿਰ ਉਹ ਹਾਂ
ਤਰਖਾਹ ਨੂੰ ਤੂੰ ਬਹੁਤ ਬੜੌਦਾ ਬੈਂਕ 'ਚ ਲੱਗਿਆ। ਝੂਠ ਨਾ ਬੋਲ, ਸੱਚੀ ਸੱਚੀ ਦੱਸ ਕਿਹਨੂੰ ਦੇ ਕੇ ਆਇਆ ਸੌਦਾ? ਖੜ ਜਾ ਖੜ ਜਾ, ਫੋਨ ਆਇਆ।
ਚਾਚਾ ਹੈਂ, ਚਲ ਆ ਗਿਆ, ਚੱਲ ਟਲ ਜੂ ਗੱਲ ਹੈ। ਕਰ ਲਾ ਕਰ ਲਾ ਕਰ ਲਾ।
ਇਹ ਕੌਣ ਲਾਈ ਜਾਂਦੀ ਹੈ ਸੁੱਡਲ ਘਰੋਂ? ਹੈਲੋ,
ਹੈਲੋ।
ਹਾਂ ਬਾਗੜੀ ਕਰ ਦੇ ਤੂੰ।
ਕੀ ਹੈ, ਕਿੱਥੇ ਹੈਗਾ?
ਸ਼ਹਿਰ ਗਿਆ ਹੋਇਆ ਸ਼ਰਾਬ ਸੌਦਾ ਲੈਣਾ।
ਉਹ ਤਾਂ ਮੈਨੂੰ ਵੀ ਪਤਾ, ਮੈਂ ਇਹ ਕਹਿਣੀ ਆ, ਮੇਰਾ ਸੁਰਖੀ ਪਾਊਡਰ ਵੀ ਮੁੱਕਿਆ ਪਿਆ, ਲਿਆ ਜਾਂਦਾ।
ਹਾਂ, ਸੁਰਖੀ ਪਾਊਡਰ ਮੇਰੇ ਘਰੇ ਦਾ ਕੀ ਹੋਇਆ ਪਿਆ ਤੈਨੂੰ ਸੁਰਖੀ ਪਾਊਡਰ ਦੀ ਹੋਈ ਪਈ ਐ।
ਪਰ ਐ ਹੁਣ ਰਿਸ਼ਤਾ।
ਆਉਣਗੇ, ਐ ਲਾ ਕੇ ਬਹਿਣਾ ਹੁੰਦਾ ਬੰਦੇ ਨੇ, ਬੁਰਾ ਲੱਗਦਾ ਅਗਲਾ ਕਹਿੰਦਾ ਨਵੀਂ ਵਿਆਹੀ ਆ, ਸੁਰਖੀ ਪਾਊਡਰ ਵੀ ਨੀ ਲਾਇਆ।
ਬਣਦਾ ਚਾਚਾ ਬਣਦਾ।
ਚੱਲ ਮੈਂ ਪੁੱਛਦਾ ਸੇਠ ਨੂੰ ਜੇ ਹੋਊਗਾ ਇਹਦੇ।
ਤੇ ਮੇਰੀ ਗੱਲ ਸੁਣ, ਵਧੀਆ ਕੰਪਨੀ ਦਾ ਲਿਆਈ, ਤਿੰਨ ਕੁ ਹਜ਼ਾਰ ਦਾ ਆਊਗਾ ਸਮਾਨ।
ਹਾਂ, ਮੇਰੇ ਸਾਲ ਦਾ ਇੰਨਾ ਲਾ ਕੇ ਕਿੱਧਰ ਤੂੰ ਨੱਚਣ ਜਾਣਾ ਕਿੱਧਰੇ ਤੂੰ?
ਭੌਂਕਣਾ ਮੈਂ ਤੈਨੂੰ ਦੱਸਾਂ ਗੱਲ, ਜੇ ਜਿਤਨਾ ਬੋਲੀ ਜਾਂਦੀ ਆ ਵੀ ਬਾਹਰ ਫਿਰਦਾਗਾ ਤਰੀ ਆਵੇਂਗਾ ਮੁੜ ਕੇ, ਐ ਦੇਖ ਲਾ।
ਉਹ ਬਹਿ ਜਾ ਬਹਿ ਜਾ ਟਿੱਕੇ ਤੂੰ।
ਹੂੰ, ਕੁੱਤਾ ਕੁੱਟ ਦੂੰ ਤਰੀਆ ਮੈਂ।
ਸੇਠ ਉਹ
ਚਾਚਾ
ਦੁਕਾਨ ਵੀ ਦੇ ਲਾ, ਵੱਡੀ ਕਰ ਲਈ ਬਾਬੂ ਹੋਰਾਂ ਨੇ।
ਹਾਂ ਹਾਂ, ਪੂਰੇ ਬਣਾ ਕਰਨਾ ਕਰ ਲੈ ਜੁਗਾੜ ਹੈ।
ਉਦੋਂ ਛੋਟੇ ਛੋਟੇ ਆਉਂਦੇ, ਛੋਟੀ ਜਿਹੀ ਦੁਕਾਨ ਹੁੰਦੀ।
ਹੋਰ ਇਹ ਚਾ- ਚਾਚਾ ਤੂੰ ਸੌਦਾ ਪਵਾ, ਮੈਂ ਤੂੰ ਸਾਈਕਲਾਂ
ਹਾਂ, ਮੈਂ ਤੰਨ ਮਾਰੂ ਫੜ ਕੇ, ਅੰਦਰ ਆ ਜਾ, ਆ ਅੰਦਰ ਆ ਜਾ।
ਪਵਾਤਾ ਯਾਰ, ਮੈਂ ਆ ਜਾਂਦਾ, ਕੋਈ ਨਹੀਂ। ਲੈ ਦੇਖ ਗਿਰਨਾ ਜਾਈ, ਚੱਲ ਫਿਰ।
ਉਹ।
ਸਿਆਪਾ ਸਾਰਾ ਦਿਨ ਭੰਡੋਰ ਖਾਨੇ ਦਾ ਹੀ ਨਿਬੜਦਾ, ਮਿੰਟ ਕੁ ਬਾਅਦ ਹੋ ਜਾਂਦੇ ਆ, ਕਦੇ ਆਹ ਮਾਂਜ ਲਾ, ਕਦੇ ਉਹ ਕਰ ਲਾ।
ਘਰੇ ਆ ਆਪਣੇ ਵਾਲਾ ਹੈ ਕਿਵੇਂ?
ਹਾਂ ਕਰੀ ਆ ਕਰੀ ਆ।
ਹਾਂ ਠੀਕ ਆ ਬਿੰਦਰਾ, ਆ ਬੋਲਦਾ ਹੀ ਨਹੀਂ ਹੈਗਾ।
ਉਹ ਭਾਬੀ, ਇਹਦੇ ਜਿੱਦਾਂ ਦੀ ਸੱਟ ਜੀ ਵੱਜੀ ਐ, ਇਹਨੂੰ ਸੁਣਨੋਂ ਹਟ ਗਿਆ।
ਹਾਏ ਵੇ, ਮੈਂ ਮਰ ਜਾ ਤਾਂ ਸਿਆਪਾ ਹੀ ਖੜਾ ਹੋ ਗਿਆ ਹੈ।
ਹਾਂ
ਕੀ ਕਹਿੰਦੀ ਆ ਇਹ?
ਹੈ
ਇਹ ਕੀ ਕਹਿੰਦੀ ਆ?
ਕਹਿੰਦੀ ਖੇਤ ਗਿਆ।
ਹੈ
ਖੇਤ।
ਧੁੱਪ ਚੜੀ ਹੋਈ ਆ।
ਉਹ ਧੁੱਪ ਕਾਹਨੂੰ ਜੀਜਾ, ਖੇਤ
ਹਾਂ,
ਹਾਂ ਕੀ ਇਸ਼ਾਰੇ ਜੇ ਕਰੀਏ ਨਾ, ਕਿਸ ਪਤਾ ਲੱਗੂ ਨੂੰ।
ਐ ਕਿਵੇਂ
ਆਏ ਖੇਤ ਖੇਤ।
ਤਾਹਾਂ ਕੋਠੇ ਤੇ ਬੈਠਿਆ,
ਓਏ ਕਾਹਨੂੰ ਆਏ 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 ਉੱਥੇ।
ਭੱਜ ਕੇ ਆਈ ਉੱਥੇ ਤੱਕ।
ਓਏ ਕਾਹਨੂੰ ਜੀਜਾ, ਖੇਤ ਗਿਆ ਹੋਇਆ।
ਬੇ ਦਰ ਫਿੱਟੇ ਮੂੰਹ ਤੇਰੇ ਸਮਝਾਉਣ ਵਾਲੇ ਦੇ।
ਖਬਰ ਕੀ ਬੌਲ ਮਾਰਦਾ ਤੂੰ?
ਹੂੰ ਹਾਂ ਅ- ਹੋਰ ਆ
ਬੜਾ ਹੋਏਗਾ ਆਏ ਸਮਝਾਉਂਦੇ ਹੁੰਦੇ ਨੇ, ਇਸ਼ਾਰਾ ਕਰਕੇ ਚੱਜ ਨਾਲ ਸਮਝਾ ਉਹਨੂੰ।
ਇਹਨੂੰ ਕਹਦੇ ਕਿ ਦਲੀਆ ਖਾਊਂਗਾ ਮੈਂ।
ਦਲੀਆ ਖਾਊਗਾ, ਸੁਣ ਗਿਆ?
ਮੈਨੂੰ ਤਾਂ ਸੁਣਦਾ ਹੈ, ਬਣਾ ਦਾਂਗੇ
ਕਹਿੰਦੀ ਹਾਂ, ਕਹਿੰਦੀ ਹਾਂ
ਕੀ ਕੀ ਕਹਿੰਦੀ ਆ?
ਬਣਾ ਦਾਂਗੇ।
ਵੀ ਕਸਰ ਹੋ ਗਈ ਇਹਨੂੰ।
ਅ, ਬ- ਬਣਾ ਦੂ ਬਣਾ ਦੂ।
ਅੱਛਾ, ਰੋਟੀ ਖਾਂਦੇ ਦਲੀਆ ਚਮਚਿਆਂ ਨਾਲ
ਹਾਂ ਦਲੀਆ ਹਾਂ ਕਹਿਤਾ ਬ- ਬਣਾ ਦੂ ਬਣਾ ਦੂ।
ਬਸ।
ਹਾਂ ਕਹਿੰਦੀ ਕਹਿੰਦੀ ਬਹਿ ਜਾਓ ਤੁਸੀਂ,
ਵੇ
ਹੈਂ,
ਕਹਿੰਦੀ ਬਹਿ ਜਾਓ। ਹਾਂ
ਮੇਰੀ ਗੱਲ ਸੁਣ ਬੇ, ਇਹਨੂੰ ਚੱਜ ਦੇ ਡਾਕਟਰ ਕੋਲ ਦਿਖਾ ਲੈਂਦੇ, ਕਿੱਥੇ ਲਈ ਫਿਰੇਂਗੇ?
ਦਿਖਾਏ ਨੇ, ਟੈਸਟ ਕਰਾਏ ਨੇ ਤੇ ਵੱਡੇ ਵੱਡੇ
ਫੇਰ ਕੀ ਕਹਿੰਦਾ ਡਾਕਟਰ?
ਡਾਕਟਰ ਕਹਿੰਦਾ ਵੀ ਹੌਲੀ ਹੌਲੀ ਦੇਖੋ, ਜੇ ਸੈੱਟ ਆ ਗਿਆ ਤਾਂ ਆ ਗਿਆ।
ਅੱਛਾ ਆ ਫੋਨ ਚੱਕ
ਆਹ ਟੈਲੀਫੋਨ ਵੱਜਦਾ,
ਹਾਂ
ਆ, ਮੇਰੇ ਹੱਥ ਗਿੱਲਿਆ ਚੱਕੀ,
ਕਿਵੇਂ
ਆਹ ਵੱਜਦਾ ਟੈਲੀਫੋਨ।
ਮੈਂ ਭਾਂਡੇ ਰੱਖਿਆ, ਮੈਂ ਦੇਖੀ ਕੌਣ ਹੈ।
ਕਿਵੇਂ?
ਮੈਂ ਮੈਂ ਕਰਦਾ ਗੱਲ।
ਖੜ ਜਾ ਇਹ। ਹਾਂ
ਹੈਲੋ, ਹਾਂ ਹੈ ਗੁਜ਼ਰ ਗਈ, ਮਾੜਾ ਹੋ ਗਿਆ ਤਾਂ ਫਿਰ ਹੋਰ ਉ- ਉਰੇ ਤਾਂ ਉ- ਉਰੋਂ ਗਈ ਹੈਗੀ ਇਹ ਸਵੇਰੇ, ਹੁਣ ਗੁਜ਼ਰੀ ਆ।
ਹਾਏ ਹਾਏ ਜੀਜਾ, ਜੀਜਾ, ਮੈਂ ਤਾਂ ਰੰਡਾ ਹੋ ਗਿਆ।
ਮੰਜੇ ਤੇ ਨਹੀਂ ਬਹਿੰਦੇ ਹੁੰਦੇ, ਮਰਦ ਪੈਰ ਥੱਲੇ ਬਹਿੰਦੇ ਹੁੰਦੇ ਨੇ।
ਹਾਏ ਜੀਜਾ,
ਉਹ ਗੁਜ਼ਰ ਗਈ, ਇਹਦੀ ਭੈਣ ਨਹੀਂ ਤੀ
ਮੈਂ ਤਾਂ ਰੰਡਾ ਹੋ ਗਿਆ, ਮੈਂ ਮੈਂ ਰੰਡਾ ਹੋ ਗਿਆ।
ਹੈ ਉਹ ਇਹਦੀ ਭੈਣ ਤੀ ਵੱਡੀ, ਉਹ ਗੁਜ਼ਰ ਗਈ ਅੱਜ ਤੜਕੇ।
ਆਹਾ, ਸੋ ਸੋਹਣੀ ਸੁਨੱਖੀ ਆ ਭਾਬੀ, ਭਾਬੀ ਓਏ, ਨੀ ਭਾਬੀ।
ਹਾਂ,
ਬੂਆ, ਕੀ ਹੋ ਗਿਆ? ਕੀ ਹੋ ਗਿਆ?
ਮੈਂ ਤਾਂ ਰੰਡਾ ਹੋ ਗਿਆ ਭਾਬੀ ਏ।
ਤੂੰ ਵਿਆਹ ਕਦੋਂ ਸੀ?
ਤੇਰੀ ਭੈਣ ਅ, ਗੁਜ਼ਰ ਗਈ।
ਮੇਰੀ ਭੈਣ ਨੂੰ ਕੀ ਹੋ ਗਿਆ?
ਆ ਪੂਰ ਦਾ ਦੱਸਿਆ,
ਅੱਜ ਗੁਜ਼ਰੀ ਆ।
ਅੱਜ ਗੁਜ਼ਰਿਆ।
ਮੈਂ ਮੈਂ ਜੇ ਬੇੜਾ ਮੈਂ ਤੁਹਾਡਾ ਮਨੁੱਸਾ ਤੁਹਾਡੇ ਪੱਲੇ ਵੇ।
ਆਈ ਜਾ, ਮੈਂ ਤਾਂ ਰੰਡਾ ਹੋ ਗਿਆ। ਓ ਜੀ ਜਾ।
ਰੋ ਲਾ ਤੂੰ, ਰੋ ਲਾ, ਮਨ ਦਾ ਹੌਲਾ ਕਰ, ਪਾਣੀ ਪੀ ਲਾ।
ਮੈਂ ਗੱਲ ਤਾਂ ਇਹ ਕਰੀ ਸੀ।
ਵੱਡੇ ਨੂੰ ਵੱਡੇ ਨੂੰ ਫੋਨ ਫਾਨ ਕਰ ਦੋ, ਫਿਰ ਉਹ ਆ ਜਾਣਗੇ।
ਵੱਡੇ ਨੂੰ ਬੂਟ ਕਰਦੇ।
ਮੈਂ ਤਾਂ ਹੁੰਦਾ ਨਹੀਂ ਫੋਨ, ਹੱਥ ਕੰਬੀ ਜਾਂਦੇ ਆ ਭਾਈ।
ਓ ਵੱਡਿਆ, ਆ ਜਾ ਓਏ, ਕਿੱਥੇ ਆ ਤੂੰ ਓਏ? ਤੇਰੇ ਘਰੇ ਕੀ ਹੋ ਗਿਆ ਓਏ?